ਸ਼੍ਰੀ ਹਰ ਗੋਬਿੰਦਪੁਰ ਸਾਹਿਬ ਦਾ ਰਹਿਣ ਵਾਲਾ 21 ਵਰਿਆਂ ਦਾ ਨੌਜਵਾਨ ਅਕਸ਼ੇ ਕੁਮਾਰ ਘਰੋਂ ਲਾਪਤਾ ਹੋ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਅਕਸ਼ੇ ਦੇ ਪਿਤਾ ਗੁਰਨਾਮ ਸਿੰਘ ਅਤੇ ਭੈਣ ਨੇ ਦੱਸਿਆ ਕਿ ਉਸਦੇ ਪੁੱਤਰ ਅਕਸ਼ੇ ਕੁਮਾਰ ਨੇ ਜਦੋਂ ਤੋਂ ਪਬਜੀ ਗੇਮ ਖੇਡਣੀ ਸ਼ੁਰੂ ਕੀਤੀ ਸੀ ਉਸ ਤੋਂ ਬਾਅਦ ਹੀ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੋਣਾ ਸ਼ੁਰੂ ਹੋ ਗਿਆ ਸੀ। ਉਸ ਦੀ ਇੱਕ ਦਵਾਈ ਚੱਲ ਰਹੀ ਸੀ। ਅਕਸ਼ੇ ਕੁਮਾਰ ਨੇ ਇੱਕ ਵੀਡੀਓ ਬਣਾ ਕੇ ਆਪਣੀ ਭੈਣ ਨਾਲ ਕਰੋ ਜਾਨ ਦੀ ਗੱਲ ਵੀ ਵੀਡੀਓ ਕਾਲ ਕਰਕੇ ਸਾਂਝੀ ਕੀਤੀ ਸੀ ਅਤੇ ਆਖਰੀ ਵਾਰ ਵੀਡੀਓ ਕਾਲ ਕਰਕੇ ਆਪਣੀ ਭੈਣ ਅਤੇ ਮਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਬਿਆਸ ਦਰਿਆ ਦੇ ਪੁੱਲ ਤੇ ਪਹੁੰਚ ਗਿਆ ਹੈ ਅਤੇ ਦਰਿਆ ਵੀ ਛਲਾਂਗ ਮਾਰਨ ਲੱਗਾ ਹੈ ਉਸ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ ਹਲੋ ਜੀਨ ਮਸਤੇ ਮੈਂ ਖਲੂ ਜਾ ਰਿਹਾ ਹਾਂ ਤੇ ਮੇਰੇ ਜਾਣ ਤੋਂ ਬਾਅਦ ਦੁਖੀ ਨਾ ਹੋਇਓ ਤੇ ਕੋਈ ਵੀ ਤੇ ਪਾਏ ਵਈ ਸਾਦੇਨ ਬਾਏ ਸਾਰੇ ਮੰਮੀ ਨੂੰ ਵੀ ਖਾਧੀ ਬਾਏ ਠੀਕ ਆ ਬਾ ਉਹਨਾਂ ਕਹ ਆ ਕਿ ਜਦੋਂ ਬਿਆਸ ਦਰਿਆ ਤੇ ਪੁਲ ਤੇ ਪਹੁੰਚੇ ਤਾਂ ਉਹਨਾਂ ਨੂੰ ਅਕਸ਼ਿਕ ਮਰਦੀਆਂ ਚਪਲਾ ਮਿਲੀਆਂ ਅਤੇ ਹਰ ਪਾਸੇ ਅਤੇ ਰਿਸ਼ਤੇਦਾਰਾਂ ਵਿੱਚ ਕਾਫੀ ਭਾਲ ਕੀਤੀ ਪਰ ਕੋਈ ਵੀ ਸੁਰਾਗ ਨਹੀਂ ਮਿਲਿਆ ਉਹਨਾਂ ਦੱਸਿਆ ਕਿ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਲਿਖਤੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ ਮੇਰਾ ਗਨਾਨ ਸਿੰਘ ਸੀਰੀਅਰ ਰੰਪੂ ਜੀ ਬੇਟਾ ਮੇਰਾ ਕੀ ਨਾਲੀ ਨੇ ਕੰਮ ਤੇ ਮੈਂ ਚਲ ਗਿਆ ਤੇ ਮਗਰੋਂ 12 ਕਿਨੇ ਘਰੋਂ ਚਲ ਗਿਆ ਜੀ ਬੇਟੇ ਦਾ ਨਾਮ ਅਕਸ਼ੇ ਕੁਮਾਰ ਸੀ ਘਰੋਂ ਕਹਿ ਕੇ ਤੇ ਗਿਆ ਮੈਂ ਕੀਨ ਵਾਲੇ ਨੇ ਮੈਂ ਤੇ ਕੰਮ ਤੇ ਜਾਣਾ ਸੀ ਤੇ ਮੈਨੂੰ ਕਹਿੰਦੇ ਪਪਾ ਮੈਂ 12 ਵੇ ਤੇਰੇ ਕੋਲ ਮੈਂ ਪਹੁੰਚ ਜਾਊਂਗਾ ਕੰਮ ਤੋਂ ਜੀ ਤੂੰ ਉੱਥੇ ਕੰਮ ਤੇ ਜਾ ਮੈਂ ਤੇਰੇ ਕੋਲ 12 ਵੇ ਆਉਣਾ ਜੀ ਮੈਂ 12 ਵੇ ਘਰ ਆਣ ਕੇ ਵੇਖਿਆ ਤੇ ਘਰ ਜਿੰਦਾ ਵਜਾ ਹੂੰ ਫਿਰ ਮੈਂ ਬਸ ਕੀਨ ਵਾਲੀ ਮੈਂ ਫੜੀ ਮੈਨੂੰ ਪਤਾ ਲੱਗਾ ਵੀ ਕੀਨ ਵਾਲੀ ਨੂੰ ਟਾਂਡੇ ਵਾਲੀ ਵਾਸਤੇ ਕੀਨ ਵਾਲੇ ਨੇ ਚਲ ਗਿਆ ਪੁੱਲ ਦੇ ਉੱਤੇ ਅੱਛਾ ਉੱਥੇ ਜਾ ਕੇ ਫੋਨ ਆਪਣੀ ਭੈਣ ਨੂੰ ਕੀਤਾ ਉਹਨੇ ਹੂੰ ਪਲਾਂ ਕੀਨ ਵਾਲੇ ਨੂੰ ਮੈਂ ਇੱਥੇ ਪਹੁੰਚ ਗਿਆ ਮੈਨੂੰ ਫੋਨ ਨਹੀਂ ਕੋਈ ਵੀ ਕੀਤਾ ਉਹਨੇ ਮੈਨੂੰ ਨਹੀਂ ਕੋਈ ਵੀ ਫੋਨ ਕੀਤਾ ਆਪਣੀ ਭੈਣ ਨਾਲ ਕੀਨ ਵਾਲੇ ਨੇ ਗੱਲਾਂ ਕਰਦਾ ਰਿਹਾ ਭੈਣ ਦੇ ਨਾਲ ਕੀਨ ਵਾਲੇ ਨੇ ਮੈਸਰ ਮੂਸੇ ਜੀ ਉਧਰ ਉਧਰ ਫੋਟੋਆਂ ਜਿਹੜੀਆਂ ਕੋਈ ਘੱਲ ਕਰਦਾ ਰਿਹਾ ਤਾਂ ਦਿੱਤੀ ਹੈ ਜੀ ਇੱਥੇ ਆਪਣੇ ਸ਼ਹਿਰ ਆਪਣੇ ਦੇਖ ਆਏ ਐ ਅੱਛਾ ਤੋਂ ਸਾਹਿਬ ਅੱਛਾ ਹਾਂ ਜੀ ਉਹਨਾਂ ਨੇ ਲਿਖ ਕੇ ਆਪਣਾ ਰੱਖ ਲਿਆ ਕੋਈ ਸਾਨੂੰ ਇਹ ਨਹੀਂ ਅਜੇ ਪਤਾ ਲੱਗਣ ਡਿਆ ਵੀ ਬੇਟਾ ਸਾਡਾ ਘਰੋਂ ਚਲ ਗਿਆ ਵਾ ਜੀ ਤੇ ਵੀ ਪਤਾ ਨਹੀਂ ਹੁਣ ਵੀ ਕੀਨ ਵਾਲੇ ਨੇ ਵੀ ਬੇਟੇ ਨੇ ਸਾਲ ਜਾਂ ਮਾਰੀ ਜਾਂ ਉੱਥੇ ਕਿ ਜਾਂ ਨਹੀਂ ਮਾਰੀ ਸਾਨੂੰ ਉਥੋਂ ਚੱਪੜ ਮਿਲੀ ਪੋਲ ਦੇ ਉੱਤੇ ਵੀ ਤਾਂ ਆਪਣਾ ਕੀਨਾ ਜਿਹੜਾ ਕੀ ਨਾ ਦਰਿਆ ਦਾ ਬਿਆਸ ਵਾਲਾ ਦਰਿਆ ਜਿਹੜਾ ਆ ਮਾਨਸ ਜੀ ਇਦਾਂ ਹੀ ਥੋੜਾ ਜਿਹਾ ਆਪਣਾ ਕੀਨਾਂ ਨੇ ਦਿਮਾਗੋਂ ਥੋੜਾ ਜਿਆ ਸੋਚਦਾ ਜ਼ਿਆਦਾ ਸੀ ਜੀ ਉਹ ਉਹਦੇ ਥੋੜੀ ਦਿਮਾਗੀ ਜੀ ਹਾਲਤ ਸੀ ਕਰਦਾ ਸੀ ਜੀ ਉਹ ਥੋੜਾ ਉਹ ਥੋੜੇ ਗੇਮ ਗੇਮ ਕੋ ਖੇਡਦਾ ਰਿਹਾ ਹਾਂਜੀ ਕਿਹੜੀ ਗੇਮ ਮੋਬਾਈਲ ਤੇ ਪਹਿਲੂ ਪਹਿਲੀਆਂ ਜਿ ਖੇਡਦਾ ਰਿਹਾ ਸਾਨੂੰ ਹੁਣ ਹੋਰ ਕੀ ਪਤਾ ਜੀ ਪੱਬ ਜੀ ਹਾਂਜੀ ਪੱਬ ਜੀ ਹਾਂਜੀ ਪਹਿਲੀ ਜੋ ਖੇਡਦਾ ਰਿਹਾ ਜੀ ਤੇ ਸਾਨੂੰ ਇਸ ਬਾਰੇ ਪਤਾ ਨਹੀਂ ਪਤਾ ਕਿਹੜੀ ਪ੍ਰੇਸ਼ਾਨੀ ਉਹ ਉਸ ਤੋਂ ਬਾਅਦ ਪਬਜੀ ਗੇਮ ਖੇਡਣੇ ਕਿੱਡਾ ਬਾਅਦ ਚ ਆਈ ਹੈ ਹਾਂਜੀ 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 ਉਦੋਂ ਉਦੋਂ ਮੈਨੂੰ ਇਹ ਹੀ ਕਿ ਆ ਜੀ ਦੀ ਬਾਏ ਕਿ ਮੈਂ ਤੈਨੂੰ ਲਾਸਟ ਵਾਰ ਫੋਨ ਕਰਨਾ ਮੈਨੂੰ ਫੋਨ ਵੀਡੀਓ ਕਾਲ ਆਈ ਹੈ ਹੂੰ ਕਿ ਜੀ ਦੀ ਮੈਂ ਬਸ ਬੈਠਾ ਨਾ ਦਰਿਆ ਦੇ ਉੱਤੇ ਉੱਤਰ ਲੱਗਾ ਪੱਕੇ ਬੋਲਦੇ ਅੱਛਾ ਮੈਂ ਦਰਿਆ ਛਾਲ ਮਾਰ ਦੇਣੀ ਹੈ ਮੈਂ ਕਿਹਾ ਮੰਮੀ ਨਾਲ ਗੱਲ ਕਰ ਲੈ ਹੂੰ ਕਿ ਨਾ ਨਹੀਂ ਮੈਂ ਫਟਾਫਟ ਫੋਨ ਕੱਟ ਦਿੱਤਾ ਮੈਂ ਮੰਮੀ ਨਾਲ ਗੱਲ ਕਰੀ ਮੰਮੀ ਕਹਿੰਦੀ ਨਾ ਕਰ ਇਹਦਾ ਮੈਂ ਕਿ ਪੁੱਤ ਮੈਂ ਆ ਗਈ ਤੂੰ ਇੱਥੇ ਰੁਕ ਉੱਤਰ ਜਾ ਪਰ ਉਹ ਗੱਲ ਨਹੀਂ ਸੁਣੀ ਉਹਨੇ ਫੋਨ ਕੱਟਤਾ ਫੋਨ ਬੰਦ ਕਰਤਾ ਉਸ ਤੋਂ ਬਾਅਦ ਨਹੀਂ ਹੁੰਦਾ ਫੋਨ ਲੱਗਾ ਪੱਬਜੀ ਖੇਡਦਾ ਸੀਗਾ ਕਾਫੀ ਟਾਈਮ ਹੋ ਗਿਆ ਫੋਨ ਪਹਿਲਾਂ ਦੋ ਖਰਾਬ ਵੀ ਕਰ ਲਏ ਇਦਾਂ ਹੀ ਫਿਰ ਹੁਣ ਫੇਰ ਨਵਾਂ ਫੋਨ ਲੈ ਕੇ ਦਿੱਤਾ ਸੀ ਸਾਲ ਹੋ ਗਿਆ ਵਾ ਖੇਡਦੇ ਨੂੰ ਵੀ ਫਿਰ ਦਵਾਈ ਚਲਾਤੀ ਤੇ ਫੋਨ ਫੇਰ ਕਾਂਦਲ ਚਲ ਗਿਆ ਘਰੋਂ ਇਹੀ ਕਹਿੰਨੇ ਚਲੋ ਜਿੱਥੇ ਵੀ ਹੈਗਾ ਚਲੋ ਸਾਨੂੰ ਮਿਲ ਜਵੇ ਸਾਡਾ ਭਰਾ